ਦੋਸਤੋ, ਆ ਬਾਪੂ ਜੀ ਦੀ ਵੀਡੀਓ ਦੇਖ ਕੇ ਬਹੁਤ ਤਰਸ ਆਉਂਦਾ ਆ। ਜਦੋਂ ਮਾਂ-ਬਾਪ ਬੁੱਢਾ ਹੋ ਜੇ ਤੇ ਉਹਨਾਂ ਦਾ ਧੀ ਪੁੱਤ ਮੰਜੇ ਤੇ ਪਿਆ ਹੋਵੇ, ਇਹੋ ਜਿਹੇ ਹਾਲਾਤ ਦੇਖਣੇ ਮਾਂ-ਬਾਪ ਨੂੰ ਬਹੁਤ ਔਖੇ ਹੁੰਦੇ ਨੇ। ਦੇਖੋ ਤੁਸੀਂ ਵੀਡੀਓ ਵਿੱਚ ਇਸ ਬਾਪੂ ਦੀ ਮਜਬੂਰੀ, ਉਦਾਸੀ ਸਾਫ਼ ਤੁਹਾਨੂੰ ਚਿਹਰੇ ਤੋਂ ਨਜ਼ਰ ਆਵੇਗੀ ਕਿ ਕਿੱਦਾਂ ਆਪਦੇ ਪੁੱਤ ਨੂੰ ਮੰਜੇ ਤੇ ਪਏ ਦੇਖਣਾ ਕਿੰਨਾ ਔਖਾ ਹੁੰਦਾ। ਇਹ ਸਿਰਫ ਬਾਪੂ ਜੀ ਹੀ ਸਮਝ ਸਕਦੇ ਨੇ ਤੇ ਜਾਣ ਸਕਦੇ ਨੇ। ਦੇਖੋ, ਇੱਕ ਬਾਪੂ ਜਦੋਂ ਆਪਦੇ ਪੁੱਤ ਲਈ ਚੱਲਣ ਵਾਲਾ ਇਹ ਸਹਾਰਾ ਲੈ ਕੇ ਆਉਂਦਾ, ਬਹੁਤ ਔਖਾ ਹੁੰਦਾ ਦੇਖਣਾ। ਰੱਬ ਇਹੋ ਜਿਹਾ ਟਾਈਮ ਕਿਸੇ ਤੇ ਨਾ ਲੈ ਕੇ ਆਵੇ।